ਹਾਂਜੀ ਸੰਗਤ ਜੀ, ਲੱਭ ਹੀ ਲਿਆ ਅੱਜ ਬਾਬਾ ਹਰਚਰਨ ਸਿੰਘ ਜੀ ਨਿਹੰਗ ਸਿੰਘ ਜੀ ਦਾ ਸ਼ਹੀਦੀ ਅਸਥਾਨ। ਆਜੋ ਇਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇੱਥੋਂ ਦੇ ਸਿੰਘਾਂ ਨੇ, ਜਿਨ੍ਹਾਂ ਦੀ ਪੈਲੀ ਸੀ, ਉਹਨਾਂ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ, ਸ਼ਹੀਦਾਂ ਨੇ ਉਹਨਾਂ ਨੂੰ ਦਰਸ਼ਨ ਦਿੱਤੇ। ਸੋ ਚੱਬੇ ਦੀ ਧਰਤੀ ਤੇ ਵਰਪਾਲਾਂ ਦੀ ਧਰਤੀ ਦੇ ਅਸਥਾਨ ਜਿਨ੍ਹਾਂ ਨੂੰ ਆਪ ਜੀ ਦੇ ਦਰਸ਼ਨ ਕਰਾਵਾਂਗੇ, ਰੂਬਰੂ ਕਰਾਵਾਂਗੇ। ਬਣੇ ਰਹੋ ਇਸ ਚੈਨਲ ਦੇ ਨਾਲ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਪਵਿੱਤਰ ਸਥਾਨਾਂ ਦੇ।
ਜਾਵੇ ਝੂਲਦੇ ਨਿਸ਼ਾਨਾਂ ਨੂੰ ਭਾਵੇ ਕਿਤੇ ਪਾਵੇ।
ਸਤਿ ਸ੍ਰੀ ਅਕਾਲ।
ਤਾਂ ਤਾਂ ਘੁਮਾ ਲਓ, ਇੱਕ ਵਾਰੀ ਦਰਸ਼ਨ ਕਰਾ ਦਿਓ। ਚਲੋ ਜੀ, ਬਸ ਠੀਕ, ਕਰ ਲਓ ਬੰਦ। ਸੋ ਸੰਗਤ ਜੀ, ਲੈ ਕੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਚਲੋ ਹੋ ਗਈ ਚਾਲੂ।
ਹਾਂਜੀ।
ਹਾਂਜੀ ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਸਤਾਰਾਂ ਸਾਲਾਂ ਦੇ ਸ਼ਹੀਦ ਬਾਬਾ ਸ਼ੇਰ ਸਿੰਘ ਜੀ ਨਿਹੰਗ ਸਿੰਘ ਦੀ, ਜਿਹੜੇ ਕਿ ਜਦੋਂ ਕਿ ਇੱਥੋਂ ਚੱਬੇ ਦੀ ਧਰਤੀ ਤੋਂ ਬਾਬਾ ਦੀਪ ਸਿੰਘ ਮਹਾਰਾਜ ਜੀ ਸਾਰੀਆਂ ਨਿਹੰਗ ਸਿੰਘ ਫੌਜਾਂ ਲੈ ਕੇ ਅਬਦਾਲੀ ਦੇ ਵਿਰੁੱਧ ਜੰਗ ਨੂੰ ਚੜ੍ਹੇ ਸੀ, ਤਾਂ ਸਾਰੀਆਂ ਫੌਜਾਂ ਇੱਥੋਂ ਲੈ ਕੇ ਚੜ੍ਹੇ ਸੀ। ਚਾਲੀ ਹਜ਼ਾਰ ਫੌਜ ਬਾਬਾ ਜੀ, ਚਾਲੀ ਹਜ਼ਾਰ ਫੌਜ ਦੇ ਨਾਲ ਤੇ ਕਿੰਨੇ ਲੱਖ ਬਾਬਾ ਜੀ, ਕਿੰਨੇ ਸ਼ਹੀਦ ਇੱਥੇ ਹੋਏ ਨੇ ਸਿੰਘ?
ਹਾਂਜੀ। ਇੱਥੇ ਕੋਈ ਗਿਣਤੀ ਨਹੀਂ ਮਹਾਰਾਜ, ਬੇਅੰਤੀ ਹੈ ਜੀ,
ਬੇਅੰਤੀ ਹੈ ਨਾ ਜੀ, ਬੇਅੰਤੀ ਸ਼ਹੀਦ ਸਿੰਘ ਇੱਥੇ, ਬੇਅੰਤੀ ਸਿੰਘ ਸ਼ਹੀਦ ਹੋਏ ਨੇ ਹਜ਼ਾਰਾਂ ਦੇ ਹਿਸਾਬ ਨਾਲ।
ਹਜ਼ਾਰਾਂ ਦੇ ਹਿਸਾਬ ਨਾਲ।
ਬਾਬਾ ਜੀ, ਹਲੇ ਸਥਾਨ ਪ੍ਰਗਟ ਹੋ ਰਹੇ ਨੇ ਹੌਲੀ ਹੌਲੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਜਿਹਨੂੰ ਜਿਹਨੂੰ ਸੋਝੀ ਆ ਰਹੀ ਆ ਉਹ ਉੱਥੇ ਸਥਾਨ ਪ੍ਰਗਟ ਕਰ ਰਿਹਾ, ਜਿਹਨੂੰ ਜਿਹਨੂੰ ਸ਼ਹੀਦ ਸੋਝੀ ਪਾਉਂਦੇ ਨੇ ਉਹ ਉੱਥੇ ਹੀ ਇਹ ਸਥਾਨ ਇਹਨਾਂ ਇਹ ਸਾਰੀ ਜਿੰਨੀ ਵੀ ਤੁਸੀਂ ਬਾਬਾ ਜੀ ਇੱਕ ਵਾਰੀ ਘੁਮਾ ਕੇ ਵਿਖਾ ਦਿਓ।
ਹਾਂਜੀ ਹਾਂਜੀ।
ਇੱਧਰ ਆ ਜਾਓ ਮੇਰੇ ਨੇੜੇ, ਇੱਧਰੋਂ ਆ ਜਾਓ। ਸੋ ਜਿੰਨੀ ਵੀ ਇਹ ਤੁਸੀਂ ਧਰਤੀ ਦੇ ਦਰਸ਼ਨ ਕਰ ਰਹੇ ਹੋ, ਇਹ ਸਾਰੇ ਹੀ ਸ਼ਹੀਦਾਂ ਦੀ ਧਰਤੀ ਹੈ। ਤੇ ਤੁਸੀਂ ਆਸੇ ਪਾਸੇ ਜੇਕਰ ਤੁਸੀਂ ਦੇਖੋ ਤਾਂ ਚਾਰੇ ਪਾਸੇ ਬਹੁਤ ਜ਼ਿਆਦਾ। ਬਾਬਾ ਜੀ, ਕਿੰਨੇ ਕੁ ਗੁਰਦੁਆਰੇ ਹੋਣਗੇ ਜੀ ਲਗਭਗ?
ਪੱਚੀ ਪੱਚੀ ਪੱਚੀਆਂ ਤੋਂ ਜ਼ਿਆਦਾ ਹੁਣ ਪ੍ਰਗਟ ਹੋ ਗਏ, ਪੱਚੀਆਂ ਤੋਂ ਜ਼ਿਆਦਾ ਹੀ ਹੈ।
ਪੱਚੀਆਂ ਤੋਂ ਤੀਹ ਹੋ ਗਏ ਜੀ।
ਪੱਚੀਆਂ ਦੇ ਲਾਗੇ ਇਕੱਲੇ ਵਰਪਾਲਾਂ ਦੀ ਧਰਤੀ ਉਹ ਤੋਂ ਜ਼ਿਆਦੇ, ਪੱਚੀ ਵਰਪਾਲਾਂ ਦੀ ਧਰਤੀ ਤੇ ਹੀ।
ਅੱਛਾ ਜੀ, ਠੀਕ ਹੈ ਜੀ। ਇਹ ਵਰਪਾਲ ਪਿੰਡ ਤੇ ਬਾਬਾ ਜੀ ਦੇ ਕਹਿਣ ਅਨੁਸਾਰ ਪੱਚੀ ਤੋਂ ਤੀਹ ਗੁਰਦੁਆਰਾ ਸਾਹਿਬ ਜਿਹੜੇ ਇੱਥੇ ਪ੍ਰਗਟ ਹੋ ਚੁੱਕੇ ਨੇ ਹੱਲੇ ਵੀ ਸ਼ਹੀਦ ਸਿੰਘਾਂ ਦੇ। ਤੇ ਬਾਬਾ ਜੀ ਹੋਰ ਵੀ ਪ੍ਰਗਟ ਹੋਣ ਵਾਲੇ ਨੇ ਜੀ? ਕਿੱਦਾਂ ਹੋ ਰਹੇ ਹੌਲੀ ਹੌਲੀ। ਸੋ ਹੌਲੀ ਹੌਲੀ ਹੋਰ ਵੀ ਸ਼ਹੀਦ ਸਿੰਘਾਂ ਦੇ ਜਿਹੜੇ ਜਿੰਨੇ ਵੀ ਸਥਾਨ ਨੇ, ਜਿਹੜੇ ਕਿ ਜੰਗ ਦੇ ਵਿੱਚ ਸ਼ਹੀਦ ਹੋਏ ਸੀ, ਉਹ ਸਾਰੇ ਹੁਣ ਹੌਲੀ ਹੌਲੀ ਪ੍ਰਗਟ ਹੋ ਰਹੇ। ਸੋ ਅੱਜ ਆਪਾਂ ਆਏ ਹਾਂ ਬਾਬਾ ਗੁਰਬਖਸ਼ ਸਿੰਘ ਜੀ, ਬਾਬਾ ਜੀ ਹਰਚਰਨ
ਬਾਬਾ ਹਰਚੰਦ ਸਿੰਘ।
ਬਾਬਾ ਹਰਚਰਨ ਸਿੰਘ ਸੀ,
ਸਿੰਘ ਜੀ, ਬਾਬਾ ਹਰਚਰਨ ਸਿੰਘ ਜੀ ਦੇ ਬੁੰਗੇ ਤੇ। ਇਹ ਵੀ ਬਾਬਾ ਜੀ ਦੀ ਫੌਜ ਦੇ ਵਿੱਚ ਹਾਜ਼ਰ ਸੀ। ਸੋ ਮੂਹਰੇ ਹੋਣ ਵਾਲੇ ਜਿੰਨੇ ਵੀ ਇਹ ਸ਼ਹੀਦ ਸਿੰਘ ਸੀ, ਮੂਹਰੇ ਲੜਨ ਵਾਲੇ ਜੰਗ ਦੇ, ਜਿਹੜੇ ਕਿ ਡਰਦੇ ਨਹੀਂ ਸੀ ਰਤਾ ਵੀ, ਮੌਤ ਤੋਂ ਬਿਲਕੁਲ ਨਹੀਂ ਸੀ ਘਬਰਾਉਂਦੇ। ਸੋ ਨਾਲ ਹੀ ਸਾਡੇ ਇਸ ਸਥਾਨ ਦੇ ਬਾਬਾ ਜੀ ਸੇਵਾਦਾਰ, ਬਾਬਾ ਜੀ ਨਾਮ ਦੱਸ ਦਿਓ ਮਾੜਾ ਜਿਹਾ ਸੰਗਤ ਨੂੰ ਜੀ।
ਬਾਬਾ ਗੁਰਪ੍ਰੀਤਮ ਸਿੰਘ।
ਗੁਰਪ੍ਰੀਤਮ ਸਿੰਘ ਮਹੰਤ, ਗੁਰਪ੍ਰੀਤਮ ਸਿੰਘ।
ਹਾਂਜੀ, ਗੁਰੂ ਉੱਤਮ ਪ੍ਰੀਤਮ ਸਿੰਘ ਜੀ ਮਹੰਤ ਜੀ, ਜਿਹੜੇ ਇੱਥੋਂ ਦੇ ਮਹੰਤ ਨੇ। ਸੋ ਵੱਡੀ ਸੇਵਾ ਨਾਲ ਬਾਬਾ ਜੀ ਆਪਣੀ ਕਿਰਤ ਕਮਾਈ ਵੀ ਕਰਦੇ ਨੇ, ਕਾਰਜ ਵੀ ਕਰਦੇ ਨੇ, ਪਰਿਵਾਰ ਵੀ ਪਾਲਦੇ ਨੇ ਤੇ ਨਾਲ ਦੀ ਨਾਲ ਡੇਰੇ ਦਾ ਪ੍ਰਬੰਧ ਜਿਹੜਾ ਉਹ ਵੀ ਸਾਂਭਦੇ ਆ, ਵੱਡੀ ਘਾਲ ਘਾਲਣਾ। ਸੋ ਆਪ ਜੀ ਨੂੰ ਆਜੋ ਅੰਦਰ ਦਰਸ਼ਨ ਕਰਵਾਉਂਦੇ ਆ। ਸੋ ਨੇੜੇ ਨੇੜੇ ਬਾਬਾ ਜੀ ਇੱਕ ਵਾਰੀ ਦਿਖਾ ਦਿਓ ਜੀ ਮਾੜਾ ਜਿਹਾ ਕੈਮਰਾ ਘੁਮਾ ਕੇ।
ਦਵਾਰ। ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ।
ਆ ਜਾਓ ਬਾਬਾ ਜੀ। ਸੋ ਬਾਬਾ ਜੀ ਦੇ ਉਪਰਾਲੇ ਦੇ ਸਦਕਾ ਬਹੁਤ ਹੀ ਸੋਹਣਾ ਸਥਾਨ ਜਿਹੜੇ ਕਿ ਤੁਸੀਂ ਦਰਸ਼ਨ ਕਰ ਰਹੇ ਹੋ ਸ਼ਹੀਦਾਂ ਦੇ ਸਥਾਨ ਤੇ।
ਰਹਾਉ। ਕੱਪੜ ਭੋਗ ਲਪਟਾਇਆ, ਸੋਇਨਾ ਰੂਪਾ ਖਾਕ, ਐਵਰ ਗੈਵਰ ਬਹੁ ਰੰਗੇ, ਕੀਏ ਰਸ ਅਥਾਕ।
ਇੱਧਰ ਤੁਸੀਂ ਦੇਖੋ ਬਾਬਾ ਜੀ ਨੇ ਨਾਲ ਹੀ ਬੂਟੇ ਵਗੈਰਾ, ਨਾਲ ਹੀ ਇੱਧਰ ਜਾਮਨੂ, ਅਮਰੂਦ, ਨਿਸ਼ਾਨ ਸਾਹਿਬਾਂ ਦੇ ਨਾਲ ਨਾਲ ਨੇੜੇ ਪਾਰਕ, ਗੁਰੂ ਸਾਹਿਬ ਦੇ ਸਥਾਨ।
ਕਿਤ ਹੀ ਚਿਤ ਨਾ ਪਾਵਹੀ, ਵਿਸਰਿਆ ਸਭ ਸਾਕ। ਸਿਰਜਣਹਾਰ ਭੁਲਾਇਆ, ਜਿਨ ਨਾਵੈ ਨਾ ਪਾਕ।
ਵੇਖੋ ਪੂਰੀ ਕਿੰਨੀ ਹਰਿਆਲੀ ਕਿ ਨਹੀਂ ਬਾਬਾ ਜੀ, ਕਿੱਡਾ ਚੜ੍ਹਦੀ ਕਲਾ ਵਾਲਾ ਕਾਰਜ ਆ। ਸੋ ਆਪਾਂ ਉਹਨਾਂ ਸ਼ਹੀਦਾਂ ਦੇ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ ਬਾਬਾ ਹਰਚਰਨ ਸਿੰਘ ਸਾਹਿਬ ਦੇ, ਇਹ ਵੀ ਕਾਫਲੇ ਦੇ ਵਿੱਚ ਸ਼ਹੀਦ ਹੋਏ ਸੀ।
ਲੈਂਦਾ ਬਦ ਦੁਆਏ ਤੂੰ, ਮਾਇਆ ਕਰੈ ਸਤ, ਜਿਸਨੋ ਤੂੰ ਪਤਿਆਏਗਾ, ਸੋ ਤਨ ਤੁਝੈ ਅਨੇਕ।
ਸੋ ਇਸ ਤਰ੍ਹਾਂ ਹੀ ਅਨੇਕਾਂ ਹੀ ਸ਼ਹੀਦ। ਬਾਕੀ ਆਪਾਂ ਮਹੰਤ ਜੀ ਦੇ ਨਾਲ ਵਾਰਤਾਲਾਪ ਕਰਕੇ ਥੋੜਾ ਬਹੁਤਾ ਇਤਿਹਾਸ ਜਿਹੜਾ ਇਸ ਡੇਰੇ ਦਾ ਬਾਬਾ ਜੀ ਮਹੰਤ ਜੀ ਆਪ ਜੀ ਨੂੰ ਦੱਸਣਗੇ।
ਅਹੰਕਾਰ ਕਰਹਿ ਅਹੰਕਾਰੀਆ, ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ,
ਬਾਬਾ ਜੀ ਥੋੜਾ ਜਿਹਾ ਰੋਕ ਲਓ ਗੱਲ।
ਆਵਾਜ਼ ਨਹੀਂ ਜਾਂਦੀ ਮੇਰੇ ਹਿਸਾਬ ਨਾਲ,
ਨਾ ਤਿਸ ਜਾਤ ਨਾ
ਹਾਂਜੀ
ਬੰਦ ਬੰਦ ਨਾ ਕਰ ਲਈਏ,
ਪਤ।
ਦੇਖ ਲਓ, ਕਰ ਲਓ ਬਾਬਾ ਜੀ,
ਸਤਿਗੁਰ ਪੁਰਖ
ਆਵਾਜ਼ ਨਹੀਂ ਬੰਦ ਕਰ ਲਈ।
ਕਰ ਲਓ।
ਮਿਲਾਇਆ, ਇੱਕੋ ਸੱਜਣ ਸੋਇ।
ਸੋ ਉਹਨਾਂ ਤੱਕ ਮੈਂ ਇੱਧਰ ਕਰ ਲੈਣਾ ਜੀ। ਸੋ ਸਪੀਕਰ ਕੁਝ ਸਮੇਂ ਕਰਕੇ ਆਪਾਂ ਬੰਦ ਕਰਕੇ, ਸੋ ਨਾਲ ਹੀ ਤੁਸੀਂ ਇੱਧਰ ਨਿਸ਼ਾਨ ਸਾਹਿਬਾਂ ਦੇ ਦਰਸ਼ਨ ਕਰ ਸਕਦੇ ਹੋ।
ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਇ। ਜੋ ਹਰ ਜਨ ਭਾਵੈ ਸੋ ਕਰੇ, ਕਰ ਫੇਰ ਨ ਪਾਵੈ ਕੋਇ।
ਅਕਾਲ ਸਾਹਿਬ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਬਾਬਾ ਜੀ ਨੇ ਚੱਲ ਕੇ ਸਾਰਾ। ਸੋ ਆਜੋ ਅੱਗੇ ਆਪਾਂ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ।
ਨਾਨਕ ਰਤਾ ਰੰਗ ਹਰ, ਸਭ ਜਗ ਮਹਿ ਚਾਨਣ ਹੋਇ।
ਹਾਂਜੀ ਆਜੋ। ਹਾਂ, ਸੋ ਇਧਰੋਂ ਚਰਨ ਗੰਗਾ ਥਾਣੀ ਤੁਸੀਂ ਆਪ ਦੇ ਜਿਹੜੇ ਚਰਨ ਨੇ ਧੋ ਕੇ ਉਹ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਆਪਾਂ ਆਪ ਜੀਆਂ ਨੇ ਅੰਦਰ ਜਾਣਾ।
ਸ੍ਰੀ ਰਾਗ ਮਹੱਲਾ ਪੰਜਵਾਂ।
ਸੋ ਇੱਧਰ ਆ ਸਕਦੇ ਆ ਤੁਸੀਂ, ਇੱਧਰ ਆ ਕੇ ਦੇਖੋ। ਸੋ ਸ਼ਹੀਦਾਂ ਦੀ ਜਿਹੜੀ ਜੋਤ ਆ, ਕਈ ਲੋਕ ਕਹਿ ਦਿੰਦੇ ਜੀ ਇਹੋ ਜੀ ਜੋਤਾਂ ਜਗਦੀਆਂ ਕਬਰਾਂ ਬਣ ਗਈਆਂ, ਐ ਨਹੀਂ ਹੁੰਦਾ। ਸ਼ਹੀਦਾਂ ਦੀਆਂ ਜਿਹੜੀਆਂ ਜੋਤਾਂ ਉਹ ਸ਼ੁਰੂ ਤੋਂ ਹੀ ਚੱਲਦੀਆਂ ਆਉਂਦੀਆਂ। ਸੋ ਦਿਨ ਰਾਤ ਜਿਹੜੀ ਇੱਥੇ ਜੋਤ ਹੈ ਸ਼ਹੀਦਾਂ ਸਿੰਘਾਂ ਦੀ, ਜਿੰਨੇ ਵੀ ਸੇਵਾਦਾਰ ਨੇ ਇੱਥੇ ਉਹਨਾਂ ਦੀ ਰਹਿਣ ਨਾਲ ਰਹਿਨਮਾਈ ਹੇਠ ਸਾਰੇ ਹੀ ਡੇਰੇ ਦੇ ਪ੍ਰਬੰਧ ਚੱਲਦੇ ਨੇ ਤੇ ਸਮੂਹ ਸਾਧ ਸੰਗਤ ਦੇ ਅਨੁਸਾਰ ਹੀ ਚੱਲਦੇ ਨੇ। ਸੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਨੇ ਨਿਸ਼ਾਨ ਸਾਹਿਬ ਚੜ੍ਹਾਏ ਨੇ। ਸੋ ਨਾਲ ਹੀ ਇੱਧਰਲੇ ਪਾਸੇ ਦੇਖੋ ਕਿੰਨਾ ਸੋਹਣਾ ਪ੍ਰਬੰਧ ਬਾਬਾ ਜੀ ਨੇ ਕੀਤਾ। ਦੇਖੋ ਕਿੰਨੇ ਫਲ ਬੂਟੇ। ਮੈਂ ਅੱਜ ਤੱਕ ਬਹੁਤ ਗੁਰਦੁਆਰਿਆਂ ਦੇ ਵਿੱਚ ਗਿਆ ਵਾਂ, ਪਰ ਇਸ ਤਰ੍ਹਾਂ ਦੀ ਹਰਿਆਲੀ, ਕਿਉਂਕਿ ਦੇਖੋ ਸਾਡਾ ਮੁੱਖ ਮਕਸਦ ਆ ਗੁਰਦੁਆਰਾ ਸਾਹਿਬ ਨੂੰ ਇੰਨਾ ਕੁ ਸ਼ਿੰਗਾਰ ਕੇ ਰੱਖਣਾ ਜਿਹੜਾ ਕਿ ਆਉਂਦਾ ਹੀ ਲਾਗ ਵਾਹਿਗੁਰੂ ਵਾਹਿਗੁਰੂ ਜਿਹਦੇ ਮੁੱਖ ਚੋਂ ਵਾਹਿਗੁਰੂ ਨਿਕਲੇ। ਮੰਨ ਲਓ ਗਰਮੀ ਵੀ ਆ, ਬਾਬਾ ਜੀ ਨੇ ਇੰਨੇ ਰੁੱਖ ਲਾਏ ਨੇ, ਤੁਸੀਂ ਕਿਸੇ ਜੰਡ ਦੀ ਥਾਂ ਹੇਠ ਬਹਿ ਕੇ ਵੀ ਆਪ ਦਾ ਜਿਹੜਾ ਆਸਣ ਬਾਸਣ ਲਾ ਕੇ ਆਪ ਦੀ ਜਿਹੜੀ ਕਿਰਿਆ ਕਰ ਸਕਦੇ ਆ। ਆਪ ਜੀਆਂ ਨੂੰ ਦਰਬਾਰਾਂ ਦੇ ਦਰਸ਼ਨ ਵੀ ਕਰਵਾਵਾਂਗੇ। ਸੋ ਨਾਲ ਹੀ ਇੱਧਰ ਦੇਖ ਸਕਦੇ ਆ ਤੁਸੀਂ ਸੰਤ ਜੀ ਦੇ ਪੋਸਟਰ, ਕਿਉਂਕਿ ਬਈ ਬਹੁਤ ਪਿਆਰ ਕਰਦੇ ਨੇ ਸ਼ਹੀਦਾਂ ਨੂੰ। ਮੈਂ ਬਾਬਾ ਜੀ ਦੇ ਨਾਲ ਬਹੁਤ ਸਮੇਂ ਤੋਂ ਇਹਨਾਂ ਨਾਲ ਵਾਰਤਾਲਾਪ ਕਰਦੇ ਆ ਰਹੇ ਹਾਂ, ਬੜੀ ਚੜ੍ਹਦੀ ਕਲਾ। ਸੋ ਇਹਨਾਂ ਸਥਾਨਾਂ ਦੀ ਸੇਵਾ ਮਹੰਤ ਜੀ ਕਈ ਸਾਲਾਂ ਤੋਂ ਨਿਭਾ ਰਹੇ ਨੇ, ਬੜੀ ਚੜ੍ਹਦੀ ਕਲਾ। ਸੋ ਆਪਾਂ ਪਹਿਲਾਂ ਥੋੜਾ ਜਿਹਾ ਇਤਿਹਾਸ ਮਹੰਤ ਜੀ ਤੋਂ ਸਰਵਣ ਕਰਾਂਗੇ, ਬਾਅਦ ਦੇ ਵਿੱਚ ਗੁਰੂ ਸਾਹਿਬਾਂ ਦੇ ਦਰਸ਼ਨ ਕਰਾਂਗੇ। ਸੋ ਗੱਲਬਾਤ ਕਰਦੇ ਹਾਂ। ਆਜੋ ਬਾਬਾ ਜੀ, ਮਾੜਾ ਜਿਹਾ ਕਰ ਦਿਓ, ਦੱਸ ਦਿਓ ਮੋਟਾ ਮੋਟਾ ਇਤਿਹਾਸ ਦੱਸ ਦਿਓ ਜੀ ਇੱਥੋਂ ਸੰਗਤ ਨੂੰ, ਨਾਲੇ ਆਪ ਦਾ ਐਡਰੈਸ ਦੱਸ ਦਿਓ, ਨਾਲੇ ਸੰਗਤ ਆ ਸਕਦੀ ਹੈ ਜੀ ਜਿੱਥੋਂ ਦੂਰੋਂ ਦੂਰ ਗੁਰੂ ਨਾਨਕ ਨਾਮ ਲੇਵਾ ਸਿੰਘ ਜਿੰਨੀਆਂ ਵੀ ਸੰਗਤਾਂ ਆਪਾਂ ਨੂੰ ਦੇਖਦੀਆਂ ਤੇ ਇਹਦੀ ਹਾਜ਼ਰੀ ਜ਼ਰੂਰ ਭਰਨ।
ਹਾਂਜੀ ਹਾਂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ
ਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਨੇੜੇ ਆ ਜਾਓ।
ਇਹ ਇਹ ਸਥਾਨ ਬਾਬਾ ਧੰਨ ਧੰਨ ਬਾਬਾ ਹਰਚਰਨ ਸਿੰਘ ਸ਼ਹੀਦਾਂ ਸਿੰਘਾਂ ਦਾ ਹੈ ਮਹਾਰਾਜ। ਇਹ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਜੋ ਸਾਬੋ ਕੀ ਤਲਵੰਡੀ ਤੋਂ ਆਏ ਨੇ, ਉਹਨਾਂ ਦੇ ਸਾਥੀ ਨੇ ਸਾਰੇ, ਜਿੰਨੇ ਸ਼ਹੀਦ ਨੇ ਉਸੇ ਜੰਗ ਦੇ ਸ਼ਹੀਦ ਨੇ। ਇਹ ਜਗ੍ਹਾ ਜਿਹੜੀਆਂ ਨਾ ਪ੍ਰਗਟ ਪਈਆਂ ਸੀ, ਚਲਾ ਲਓ ਵੀ ਇਹ ਵਾਹ ਨਹੀਂ ਸਕਿਆ ਕੋਈ ਇਹਨਾਂ ਨੂੰ, ਭਾਵੇਂ ਉੱਥੇ ਦੋ ਚਾਰ ਰੁੱਖ ਆ, ਉੱਥੇ ਆ ਸਾਰੀ ਪੈਲੀ ਵਾਹੁੰਦੇ ਆ, ਇੰਨੀ ਜਗ੍ਹਾ ਨੂੰ ਕੋਈ ਵਾਹ ਨਹੀਂ ਸਕਦਾ ਜਿੰਨੀਆਂ ਵੇ ਪਈਆਂ ਹੈ।
ਵਾਹ ਵਾਹ
ਇਹ ਨਹੀਂ ਵੀ ਨਵੇਂ ਥਾਂ ਤੋਂ ਕੋਈ ਪ੍ਰਗਟ ਹੋ ਗਈ ਆ, ਉਨੀਆਂ ਮਤਲਬ ਪੱਕੀਆਂ ਹੀ ਪਈਆਂ। ਉਹਨਾਂ ਨਮਸਕਾਰ ਕਰਦੇ ਵੀ ਇੱਥੇ ਕੋਈ ਹੈ ਵਾ, ਪਰ ਇਹ ਨਹੀਂ ਪਤਾ ਹੈਗੀ ਆ।
ਹੈ
ਤੇ ਤੁਸੀਂ ਲਾ ਲਓ ਪਿੱਛੇ ਥੋੜਾ ਚੱਲ ਜੀਏ ਨਾ ਪਿੱਛੇ, ਦੁਨੀਆ ਚੰਗੀ, ਮਤਲਬ ਹੁਣ ਤਾਂ ਦੁਨੀਆ ਹੋਰ ਤਰ੍ਹਾਂ ਦੀ ਆ, ਉਦੋਂ ਦੁਨੀਆ ਸੱਜੇ, ਉਦੋਂ ਇਹ ਸ਼ਹੀਦ ਮਿਲ ਪੈਂਦੇ ਸੀ।
ਹੋਰ ਤਰ੍ਹਾਂ ਦੀ ਮਿਲ ਪੈਂਦੇ ਸੀ, ਪ੍ਰਗਟ ਹੀ ਹੈ ਕਰ
ਮਤਲਬ ਪ੍ਰਗਟ ਇਸ ਤਰ੍ਹਾਂ ਹੀ ਹੋਇਆ ਕਿ ਕਿਸੇ ਦਾ ਕਿਸੇ ਦਾ ਕੋਈ ਕਾਰਜ ਕਰਤਾ, ਕਿਸੇ ਦਾ ਕੋਈ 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 ਪਾਣੀ ਟੁੱਟਾ ਬੰਨ ਦਿੰਦੇ ਉੱਥੋਂ ਤੱਕ ਵੀ, ਮਤਲਬ ਇਹ ਇਹ ਦੀਆਂ।
ਬੰਦ। ਦੇਖੋ ਬਾਬਾ ਜੀ ਕਿੱਡੇ ਕੌਤਕ ਪਿਛਲੇ ਸਮਿਆਂ ਦੇ ਵਿੱਚ ਸ਼ਹੀਦਾਂ ਨੇ ਰਚਾਏ ਤੇ ਦਰਸ਼ਨ ਵੀ ਹੁੰਦੇ ਸੀ, ਤੇ ਅੱਜ ਦੇ ਸਮੇਂ ਦੇ ਵਿੱਚ ਵੇਖੋ ਲੋਕਾਂ ਦੀ ਬਿਰਤੀ ਐਸੀ ਕਿ ਲੋਕ ਮੰਨਣ ਨੂੰ ਤਿਆਰ ਨੇ, ਲੋਕ ਧੱਕੇ ਨਾਲ ਹੀ ਪੈਰੀ ਵਾਹੁੰਦੇ ਨੇ, ਜਦੋਂ ਦੁੱਖ ਹੁੰਦੇ ਨੇ ਫਿਰ ਉਹ ਕਹਿੰਦੇ ਵੀ ਯਾਰ ਸਾਡੇ ਨਾਲ ਬਣ ਕੀ ਗਿਆ।
ਹਾਂ, ਦਰਸ਼ਨ ਵੀ ਹੁੰਦੇ ਸੀ, ਮੰਨਣ ਨੂੰ ਤਿਆਰ ਨਹੀਂ ਆ। ਹਾਂ,
ਜੇਕਰ ਸ਼ਹੀਦ ਦਰਸ਼ਨ ਦਿੰਦੇ ਨੇ ਫਿਰ ਕਹਿੰਦੇ ਉਹ ਚੀਜ਼ ਹੈ ਨਹੀਂ।
ਹੁਣ ਉੱਥੇ ਇੱਕ ਇੱਕ ਪ੍ਰਗਟ ਜਗ੍ਹਾ ਹੋਈ ਆ ਤੇ ਉਹਨਾਂ ਦਾ ਮੁੰਡਾ ਨਾ ਮਤਲਬ ਸਾਰਾ ਹੀ ਮੂੰਹ ਦੇ ਨਾ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਬੜੇ ਚਿਰ ਦਾ ਹੀ ਬੜਾ ਰੋਗੀ ਵਿਚਾਰਾ, ਤੇ ਉਹ ਪ੍ਰਗਟ ਹੋਏ ਵੀ ਇੱਥੇ ਤੂੰ ਮੰਨ, ਉਹ ਮੰਨਣ ਡਿਆ ਵਾ ਤੇ ਉਹ ਸਾਰਾ ਉਹਦਾ ਚਿਹਰਾ ਵੀ ਠੀਕ ਹੋਇਆ, ਵੀ ਖੁਦ ਠੀਕ ਹੋ ਗਿਆ ਬੰਦਾ। ਨਹੀਂ ਕਈ ਸਾਲ ਤੋਂ ਮਤਲਬ ਇਸ ਤਰ੍ਹਾਂ ਹੀ ਜਿਨ੍ਹਾਂ ਦੇ ਪੈਲੀਆਂ ਨਾ ਇਸ ਤਰ੍ਹਾਂ ਹੀ ਪ੍ਰਗਟ ਹੋਏ ਆ, ਤੇ ਕੋਈ ਨਾ ਕੋਈ ਮਤਲਬ ਉੱਥੋਂ ਠੀਕ ਹੋਇਆ ਤੇ ਪਤਾ ਲੱਗ ਗਿਆ ਵੀ ਵਾਕਿਆ ਇੱਥੇ ਕੋਈ ਉਹ ਉਹਨਾਂ ਉਹਨਾਂ ਜਗ੍ਹਾ ਨੂੰ ਉੱਥੇ ਰੋਕਿਆ, ਮਤਲਬ ਪੁਰਾਣੇ ਉਹਨੂੰ ਵਾਹ ਨਹੀਂ ਸਕਿਆ ਜਗ੍ਹਾ ਨੂੰ, ਜਗ੍ਹਾ ਨੂੰ।
ਹੈ ਕਲਾ ਵਰਤ ਰਹੀ ਵਾਹ ਨਹੀਂ ਸਕਿਆ। ਸੋ ਮਹੰਤ ਜੀ ਦੇ ਕਹਿਣ ਦੇ ਅਨੁਸਾਰ ਜਿਹੜੀ ਆਪਾਂ ਪਿਛਲੀ ਦੀ ਵੀ ਵੀਡੀਓ ਪਾਈ ਸੀ ਉਹ ਮਾਤਾ ਜੀ ਦੀ, ਤਾਂ ਕੁਝ ਲੋਕਾਂ ਨੇ ਬੜੇ ਕਮੈਂਟ ਮਾਰੇ ਜੀ ਇਹ ਮਾਤਾ ਜੀ ਪਖੰਡ ਕਰਦੇ ਆ, ਇਹ ਨਹੀਂ ਕੋਈ ਗੱਲਬਾਤ ਹੁੰਦੀ। ਦੇਖੋ ਗੁਰੂ ਘਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਅੱਜ ਤੱਕ ਕਰਾਮਾਤ ਜਿਹੜੀ ਆ ਉਹ ਵਰਤਦੀ ਆਈ ਆ ਕਿ ਨਹੀਂ ਬਾਬਾ ਜੀ?
ਤੇ ਕਲਾਮਾਤ ਕੌਣ ਕੌਣ ਦਾ ਕਲਾਮਾਤ ਨਹੀਂ ਹੈਗੀ,
ਨਹੀਂ ਹੈਗੀ। ਕਿੱਡੀ ਕਰਾਮਾਤ ਹੈ ਗੁਰੂ ਘਰਾਂ ਦੇ ਵਿੱਚ ਭਾਈ
ਰੀਠੇ ਮੀਠੇ ਕੀ ਤੇ ਕਲਾਮਾਤ ਨਹੀਂ ਆ। ਚੱਲ ਬਾਹਰ ਦੀ ਇਤਿਹਾਸ ਲੋ ਕਿਸੇ ਨੇ ਲਿਖਿਆ ਵਾ, ਆ ਬਾਣੀ 'ਚ ਵੀਹ ਕਲਾਮਾਤਾਂ ਲਿਖੀਆਂ।
ਲੈ
ਉਹ ਭਾਈ ਆ ਭਗਤ ਨਾਮਦੇਵ ਜੀ ਨੇ ਮੰਦਰ ਘੁਮਾਇਆ ਵਾ, ਕਈ ਗੱਲ ਆ, ਉਹ ਜੰਜੀਰਾਂ ਟੁੱਟੀਆਂ ਭਗਤ ਕਬੀਰ ਦੀਆਂ, ਸਾਰਾ ਬਾਣੀ 'ਚ ਆਉਂਦਾ, ਕਲਾਮਾਤ ਨਹੀਂ ਹੋ ਗਈ ਆ।
ਨਾਮ ਦੇ ਮੰਦਰ ਕਮਾਇਆ ਬਿਲਕੁਲ ਜੀ ਭਾਈ ਲਾਲੋ ਦੀ ਰੋਟੀ ਤਾਂ ਕਿਤੇ ਰੋਟੀ ਨਿਚੋੜੀ ਸੀ ਜਦੋਂ ਇੱਕ ਪਾਸੇ ਦੁੱਧ ਤੇ ਦੂਜੇ ਪਾਸੇ ਖੂਨ ਨਿਕਲਦਾ ਸੀ, ਕਿੱਡੀ ਕਰਾਮਾਤ ਹੈ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਵੀ ਹੈ, ਪਰ ਲੋਕਾਂ ਨੂੰ ਉਹ ਚੀਜ਼ ਮੰਨ ਕੇ ਰਾਜੀ ਨਹੀਂ ਲੋਕ ਉਸ ਚੀਜ਼ ਨੂੰ।
ਆ ਰੋਟੀ ਨਿਚੋੜੀ ਆ, ਸਾਰਾ ਕੁਝ ਮੈਂ ਸਾਰੀ ਬਾਣੀ ਆ। ਮੋਗੇ ਦੇ ਗੁਰਦੁਆਰਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਇਹ ਨਿੰਮ ਦਾ ਬੂਟਾ ਵਾ, ਮਮੋਲੀਆਂ ਲੱਗਦੀਆਂ ਨੇ ਮੈਨੂੰ ਕੌੜੀਆਂ ਹੁੰਦੀਆਂ, ਜਿੱਧਰ ਗੁਰੂ ਹਰਗੋਬਿੰਦ ਪਾਤਸ਼ਾਹ ਬੈਠੇ ਉਹ ਮਿੱਠੀਆਂ ਵਾ, ਦੂਜੇ ਬੰਨੇ ਕੌੜੀਆਂ।
ਹਾਂਜੀ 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 ਜੀ, ਉਹ ਬੈਠੀਆਂ ਕੌੜੀਆਂ ਕਰਾਮਾਤ ਨਹੀਂ ਤੇ ਕੀ ਆ।
ਕਲਾਮਾਤ ਨਹੀਂ ਤੇ ਕੀ ਹੈ, ਰੀਠੇ ਮੀਠੇ ਕਲਾਮਾਤ ਨਹੀਂ।
ਸੋ ਇਸ ਤਰ੍ਹਾਂ ਹੀ ਇਹ ਜਿੰਨੇ ਵੀ ਸ਼ਹੀਦਾਂ ਦੀ ਧਰਤੀ ਹੈ, ਇੱਥੇ ਜਿੰਨੇ ਵੀ ਸਥਾਨ ਨੇ ਉਹ ਹੱਲੇ ਵੀ ਪ੍ਰਗਟ ਹੋ ਰਹੇ। ਇਹ ਜਿਨ੍ਹਾਂ ਲੋਕਾਂ ਦੀਆਂ ਪੈਲੀਆਂ ਨੇ ਉਹ ਹੀ ਲੋਕ ਵਾਹੁੰਦੇ ਨੇ, ਤੇ ਜਿੱਥੇ ਜਗ੍ਹਾ ਹੁੰਦੀ ਉੱਥੇ ਸ਼ਹੀਦ ਉਹਨਾਂ ਨੂੰ ਚੜ੍ਹਨ ਨਹੀਂ ਦਿੰਦੇ। ਇਸ ਸਥਾਨ ਤੇ ਇੰਨਾ ਡਾਢਾ ਵਾ ਅੱਜ ਦੇ ਸਮੇਂ ਦੇ ਵਿੱਚ ਵੀ। ਸੋ ਕਹਿਣ ਦਾ ਇਹ ਮਕਸਦ ਹੈ ਭਾਈ ਹਰੇਕ ਚੀਜ਼ ਨੂੰ ਤੁਸੀਂ ਕਿਸੇ ਜਾਦੂ ਨਾਲ ਜਾਂ ਕਿਸੇ ਕਲਾ ਨਾਲ ਐ ਨਹੀਂ ਵੀ ਇਹ ਚੀਜ਼ ਹੋ ਹੀ ਨਹੀਂ ਸਕਦੀ ਗੁਰੂ ਘਰ ਦੇ ਵਿੱਚ ਇਹ ਲਿਖਿਆ ਨਹੀਂ, ਇਵੇਂ ਨਾ ਕਰਿਆ ਕਰੋ। ਸੋ ਜਿਹੜੀਆਂ ਸ਼ਹੀਦਾਂ ਦੀਆਂ ਕਰਾਮਾਤਾਂ ਅੱਜ ਵੀ ਵਿਚਰਦੀਆਂ
ਹੁਣ ਤੁਸੀਂ ਲਾ ਲਓ ਵੀ ਲੋਕੀ ਸਰੋਵਰ ਕਹਿੰਦੇ ਆ ਵੀ ਸਰੋਵਰ ਸਰੋਵਰ ਜਿਹੜੇ ਮਤਲਬ ਉਹ ਇੱਕ ਯਾਦ ਮਿਟਾਉਣ ਵਾਸਤੇ ਸੀ, ਉਹ ਯਾਦ ਮਿਟਾਉਣ ਵਾਸਤੇ ਦੋ ਦੋ ਕਨਾਲਾਂ ਹੀ ਬਣੀਆਂ ਹੁੰਦੀਆਂ।
ਹਾਂ ਬੜੀਆਂ ਆਉਂਦੀਆਂ।
ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪੰਜੀ ਕਿੱਲਿਆਂ 'ਚ ਲਾਇਆ ਸਰੋਵਰ ਗੋਇੰਦਵਾਲ ਸਾਹਿਬ ਦਾ।
ਵਾਹ
ਅੱਜ ਵਾਲਿਆਂ ਅੱਜ ਵਾਲਿਆਂ ਨੇ ਆਖਣਾ ਕਰਦੇ ਨੇ ਵੀ ਉਹ ਇੰਨੇ ਕਿੱਲੇ ਖਰਾਬ ਕਰਦੇ ਪਾਤਸ਼ਾਹ ਨੇ ਪੰਜੀ ਕਿੱਲਿਆਂ 'ਚ।
ਖਰਾਬ ਕਰ ਹਾਂ
ਜੇ ਸਰੋਵਰ ਇਕੱਲੇ ਇੱਕ ਸਰੋਵਰ ਦੇ ਨਾਲ ਹੀ ਮਤਲਬ ਸਿਰਫ ਆਪਾਂ ਜਾਤ ਪਾਤ ਹੀ ਇੱਕ ਥਾਂ ਨਿਭਾਉਣੀ ਸੀ ਤੇ ਮਤਲਬ ਜਾਤ ਪਾਤ ਖਤਮ ਕਰਨੀ ਸੀ। ਇਸ ਤਰ੍ਹਾਂ ਕਹਿੰਦੇ, ਇੱਕ ਇਸ ਤਰ੍ਹਾਂ ਕਹਿੰਦੇ ਨਾ ਤਰਕ ਜਿਹੜੇ ਕਰਦੇ ਆ, ਪਰ ਨਹੀਂ, ਗੁਰੂ ਪਾਤਸ਼ਾਹ ਨੇ ਪੰਜ ਸਰੋਵਰ ਲਾਇਆ।
ਕਰਨੇ ਜੀ।
ਪੰਜ ਕਿਉਂ ਲਾਏ?
ਆਹ ਇੱਕ ਨਾ ਸੀ ਬਿਲਕੁਲ ਜੀ।
ਇੱਕ ਨਾ ਨਹੀਂ ਹੁੰਦੀ। ਅੰਮ੍ਰਿਤ ਅੰਮ੍ਰਿਤ ਸ਼ਹਿਰ ਬਣਾਉਣਾ ਸੀ ਤਾਂ ਹੀ ਪੰਜ ਉਹਨਾਂ ਪੰਜ ਲਾਇਆ, ਪੰਜ ਬਣਾ ਆ।
ਪੰਜ ਲਾਏ, ਵਾਹ। ਪੰਜ ਹੀ ਪ੍ਰਵਾਨ ਨੇ ਜੀ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗੇ ਮੈਂ
ਹੁਣ ਹੁਣ ਬਬੇਕ ਸਾਰਿਆ ਤੇ ਰਾਮ ਸਾਰਾ ਲਾਗੋ ਲਾ ਗਿਆ, ਇੱਕ ਨਾ ਨਹੀਂ ਸਰਦਾ।
ਨਾ। ਹਾਂਜੀ, ਵਾਹ।
ਕੌਲ ਸਾਰਿਆ ਦਰਬਾਰ ਸਾਹਿਬ ਲਾਗੋ ਲਾ ਗਿਆ, ਕੰਧ ਦਾ ਫਰਕ ਆ ਵਿੱਚ, ਇੱਕ ਨਾ ਵੀ ਸਰਦਾ ਸੀ।
ਕਹੋ ਸਭ ਕੰਧ ਦਾ ਫਰਕ, ਇੱਕ ਦਾ ਸਭ ਪੰਜ ਪੂਰੇ ਕੀਤੇ
ਉਹਨਾਂ ਪੰਜ ਪੂਰੇ ਕੀਤੇ ਆ। ਕਿਉਂ ਕੀਤੇ ਆ? ਕਿਉਂਕਿ ਪੰਜਾਂ ਨੇ ਸਾਰਾ ਕੁਝ ਆ, ਪੰਜ ਪੰਜਾਂ ਹੀ ਕਰਦਾ ਅੰਮ੍ਰਿਤ।
ਪੰਜਾਂ ਨਾਲ ਸਾਰਾ ਪਰਵਾਨ। ਸੋ ਇਸ ਤਰ੍ਹਾਂ ਦੇਖੋ ਸ਼ਹੀਦਾਂ ਦੀ ਕਿੱਡੀ ਕਲਾ। ਸੋ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਗੁਰੂ ਘਰਾਂ ਦੇ ਵਿੱਚ ਵਰਤਦੀਆਂ ਨੇ। ਸੋ ਕਿੱਡੀ ਚੜ੍ਹਦੀ ਕਲਾ। ਸੋ ਇਹ ਸੀ ਆਪਣੇ ਬਚਨ ਦਾਸ ਜਿਹੜੇ ਬਾਬਾ ਜੀ ਨਾਲ ਚੱਲ ਰਹੇ ਸੀ, ਬਾਬਾ ਹਰਚਰਨ ਸਿੰਘ ਦੇ ਬੋਗਿਆਂ ਤੇ। ਸੋ ਸ਼ਹੀਦੀ ਪਹਿਰੇ ਜਿਹੜੇ ਨੇ ਉਹ ਅੱਜ ਵੀ ਤਿਆਰ ਬਰ ਤਿਆਰ ਨੇ, ਇਹ ਨਹੀਂ ਵੀ ਤਿਆਰ ਬਰ ਤਿਆਰ ਨਹੀਂ ਹੈਗੇ।
ਹਾਂਜੀ,
ਸੋ ਪੂਰੇ ਤਿਆਰ ਬਰ ਤਿਆਰ ਨੇ, ਸ਼ਹੀਦਾਂ ਦੀ ਕਲਾ ਅੱਜ ਵੀ ਵਿਚਰਦੀ ਆ।
ਗੋਰਾ ਵਾ ਤਾਂ
ਸੋ ਜਿਹੜੇ ਵੀ ਇਸ ਵੀਡੀਓ ਨੂੰ ਦੇਖਦੇ ਨੇ, ਕਮੈਂਟ ਕਰਕੇ ਜਰੂਰ ਆਪਣੇ ਸੁਝਾਅ ਦਿਆ ਕਰੋ, ਤੁਹਾਡੇ ਸੁਝਾਅ ਜ਼ਰੂਰੀ ਨੇ ਅੱਜ ਦੇ ਸਮੇਂ ਦੇ ਵਿੱਚ।
ਉਹਨਾਂ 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 ਤੁਹਾਡੇ ਰਿਸ਼ਤੇਦਾਰਾਂ ਦੀ ਵਰਪਾਲੀ ਹੈ ਨਹੀਂ ਕੋਈ।
ਪਰ ਇਹ ਵੀ ਸਿੱਖਣਾ, ਸਿੱਖ ਦਾ ਮਤਲਬ ਹੈ ਹਰੇਕ ਹਮੇਸ਼ਾ ਹੀ ਸਿੱਖਣਾ, ਸਿੱਖੀ ਸਿੱਖਿਆ ਗੁਰ ਵਿਚਾਰ।
ਗੋਰੇ ਦਾ ਨੰਬਰ ਹੈਗਾ ਹੁਣ ਇਹਨੂੰ ਕਿਹਾ ਖਲੋਇਆ ਫੋਨ, ਤੈਨੂੰ ਫੋਨ ਆ ਜਾਂਦਾ।
ਸੋ ਆਪਾਂ ਜਿਹੜੀ ਇਹ ਵਿਚਾਰ ਜਿਹੜੀ ਆ ਧਾਰਾ ਕਰਨੀ ਆ, ਇੱਕ ਦੂਜੇ ਨਾਲ ਲੜਨਾ ਨਹੀਂ, ਬਹਿਸਣਾ ਨਹੀਂ, ਇਹ ਨਹੀਂ ਵੀ ਇੱਕ ਦੂਜੇ ਨਾਲ ਮਾਰਨਾ।
ਇਹਨੂੰ ਇਹਨੂੰ ਫੋਨ ਆ ਜਾਂਦਾ ਖਲੋਇਆ।
ਵਿਚਾਰਾਂ ਦੀ ਜੰਗ ਆ, ਕੋਈ ਸ਼ਸਤਰ ਦੀ ਜੰਗ ਨਹੀਂ ਚੱਲ ਰਹੀ, ਵਿਚਾਰ ਦੀ ਜੰਗ ਕਰੋ। ਸੋ ਮਹੰਤ ਜੀ ਨੇ ਤੁਹਾਡੇ ਸਾਡੇ ਨਾਲ ਇਤਿਹਾਸ ਸਾਂਝਾ ਕੀਤਾ। ਸੋ ਆਪ ਜੀਆਂ ਨੂੰ ਪਵਿੱਤਰ ਪਾਵਨ ਗੁਰੂ ਸਾਹਿਬ ਜੀਆਂ ਦੇ ਸਥਾਨਾਂ ਦੇ ਦਰਸ਼ਨ ਕਰਾਉਂਦੇ ਆ। ਨਾਲ ਹੀ ਵੇਖੋ ਕਿੰਨੇ ਮਹੰਤ ਜੀ ਨੇ ਸੋਹਣੇ ਪ੍ਰਬੰਧ ਚਲਾਏ ਨੇ। ਆਜੋ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ, ਆਜੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜਕਾਰੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਸਤਿਗੁਰਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਬਾਰ ਅਕਾਲ
ਤੇਗ ਫਤਿਹ ਸਾਹਿਬ ਸ੍ਰੀ ਹਰਿਮੰਦਰ ਫਤਿਹ।
ਫਤਿਹ। ਆਜੋ ਬਾਬਾ ਜੀ। ਸੋ ਬਹੁਤ ਹੀ ਸੋਹਣੇ ਪ੍ਰਬੰਧ। ਆਜੋ ਬਾਬਾ ਜੀ, ਇੱਧਰ ਕਰ ਦਿਖਾਓ। ਸੋ ਆਪ ਜੀਆਂ ਨੂੰ ਇੱਕ ਗੱਲ ਜਾਣ ਕੇ ਬੜੀ ਖੁਸ਼ੀ ਹੋਊਗੀ, ਕਈ ਗੁਰਦੁਆਰਿਆਂ ਦੇ ਵਿੱਚ ਲੋਕ ਕੀ ਕਰਦੇ ਨੇ, ਦੁਪਹਿਰ ਨੂੰ ਜਾਂ ਸਵੇਰ ਨੂੰ ਏਸੀ ਚਲਾ ਦਿੰਦੇ ਨੇ, ਛੱਡ ਦਿੰਦੇ, ਜਾਂ ਗੁਰੂ ਸਾਹਿਬ ਨੂੰ ਪੱਖਾ ਤੱਕ ਨਹੀਂ ਲਾਉਂਦੇ। ਹੈਂ ਬਾਬਾ ਜੀ, ਕਿੱਡੀ ਤਰਾਸਦੀ ਆ।
ਹਾਂਜੀ ਹਾਂਜੀ ਹਾਂਜੀ
ਪਰ ਮਹੰਤ ਜੀ ਦੀ ਐਡੀ ਸੇਵਾ ਚੌਵੀ ਘੰਟੇ ਦਿਨ ਰਾਤ ਇੱਥੇ ਜਿਹੜਾ ਮਹਾਰਾਜ ਜੀ ਦੇ ਗਰਮੀਆਂ ਦੇ ਵਿੱਚ ਆਸਣਾਂ ਤੇ ਬਾਸਣਾਂ ਦੇ ਵਿੱਚ ਮਹਾਰਾਜ ਦਾ ਪੂਰਾ ਏਸੀ ਲਾ ਕੇ ਮਹਾਰਾਜ ਦਾ ਪੂਰਾ ਧਿਆਨ ਰੱਖੀ ਜਾਂਦਾ ਤਾਂ ਜੋ ਸਰੂਪਾਂ ਨੂੰ ਗਰਮੀ ਨਾ ਲੱਗੇ।
ਹਾਂਜੀ
ਤੇ ਸਰਦੀਆਂ ਦੇ ਵਿੱਚ ਬਾਬਾ ਜੀ ਵੱਲੋਂ ਐ ਬੜੇ ਸੋਹਣੇ ਕੰਬਲ, ਬੜੀਆਂ ਸੋਹਣੀਆਂ ਪੋਸ਼ਾਕਾਂ ਗੁਰੂ ਸਾਹਿਬ ਨੂੰ ਹਾਜ਼ਰ ਕੀਤੀਆਂ ਜਾਂਦੀਆਂ।
ਹਾਂਜੀ ਹਾਂਜੀ ਹਮ,
ਸੋ ਇਹ ਗੁਰਸਿੱਖਾਂ ਦਾ ਪਿਆਰ ਆ।
ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਦਰਬਾਰਾਂ ਦੀਆਂ ਤੇ ਇੱਥੇ ਸਰੂਪ ਗੁਰੂ ਸਾਹਿਬ ਜੀ ਦੇ ਉਵੇਂ ਹੀ ਪਾਵਨ ਸਰੂਪ ਜਿਹੜੇ ਨੇ ਉਹ ਇੱਥੇ ਬਿਰਾਜਮਾਨ ਨੇ ਗੁਰੂ ਸਾਹਿਬ ਜੀ। ਨਾਲ ਹੀ ਮਹਾਰਾਜ ਦੀ ਪੂਰੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ ਚੰਦੋਆ ਸਾਹਿਬ ਪੂਰਾ ਆਸਨ ਬਾਸਨ ਮਹਾਰਾਜ ਦਾ ਲੱਗਾ। ਸੋ ਇੱਧਰ ਨਗਾਰੇ ਦੇ ਵੀ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਦੇਖੋ ਕਿੱਡੀਆਂ ਸੇਵਾਵਾਂ, ਕਿੱਡੀਆਂ ਗੁਰਸਿੱਖਾਂ ਦੇ ਵਿੱਚ ਭਾਵਨਾ ਜਿਹੜੀ ਉਹ ਗੱਲਬਾਤ ਵਰਤਦੀ ਆ। ਨਿਹੰਗ ਸਿੰਘਾਂ ਦੀ ਮਰਿਆਦਾ ਦੇ ਅਨੁਸਾਰ ਆਪਾਂ ਜਿਹੜੀ ਪਰਿਕਰਮਾ ਉਹ ਜਿਹੜੀ ਕਰਦੇ ਆ। ਸੋ ਇਸ ਤਰ੍ਹਾਂ ਹੀ ਨੇੜੇ ਦੇ ਨੇੜੇ ਆਪਾਂ ਜੀ ਆਪ ਜੀਆਂ ਨੂੰ ਹੋਰ ਪਵਿੱਤਰ ਸਥਾਨਾਂ ਦੇ ਦਰਸ਼ਨ ਇਵੇਂ ਹੀ ਕਰਵਾਵਾਂਗੇ। ਆਪ ਸਾਰੀਆਂ ਸੰਗਤਾਂ ਨੇ ਗੁਰੂ ਨਾਨਕ ਨਾਮ ਲਾਵਾ ਸੰਗਤਾਂ ਤੱਕ ਇਹ ਜਿਹੜੀ ਵੀਡੀਓ ਉਹ ਪਹੁੰਚਾਉਣੀ ਆ। ਆਜੋ ਬਾਬਾ ਜੀ, ਬਾਹਰੋਂ ਵੀ ਦਰਸ਼ਨ ਕਰਾ ਦਈਏ। ਤੇ ਜਿਨ੍ਹਾਂ ਸੰਗਤਾਂ ਨੂੰ ਇਹਨਾਂ ਇਤਿਹਾਸਾਂ ਬਾਰੇ ਜਾਂ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਸੋ ਇਹ ਆਪਾਂ ਨੂੰ ਉਹਨਾਂ ਤੱਕ ਜ਼ਰੂਰੀ ਜਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਖੜਨੀਆਂ। ਤੇ ਨਾਲ ਹੀ ਮਹੰਤ ਜੀ ਨੇ ਵਿਸ਼ੇਸ਼ ਪ੍ਰਬੰਧ ਦੇਖੋ, ਅੱਜ ਤੁਹਾਨੂੰ ਪਾਰਕ ਦੇ ਦਰਸ਼ਨ ਕਰਾਉਂਦੇ ਆ। ਆਹ ਦੇਖੋ ਕਿੱਡਾ ਸੋਹਣਾ ਬਾਬਾ ਜੀ ਨੇ, ਜੇਕਰ ਕੋਈ ਆਪਣਾ ਸਿੰਘ ਜਾਂ ਕੋਈ ਸੰਗਤ ਜਾਂ ਮਿੱਤਰ ਪਿਆਰਾ ਕੋਈ ਵੀ ਇੱਥੇ ਆ ਕੇ ਆਸਣ ਬਾਸਣ ਆਪਣਾ ਸੁੱਖ ਸ਼ਾਂਤੀ ਦੇ ਨਾਲ ਬਹਿ ਕੇ ਆਪਣੀ ਮੈਡੀਟੇਸ਼ਨ ਜਾਂ ਕੋਈ ਵੀ ਆਪਦਾ ਬਾਣੀ ਜਾਂ ਹੋਰ ਕਿਰਿਆ ਕਰਨੀ ਆ, ਉਹ ਤੁਸੀਂ ਇੱਥੇ ਆ ਕੇ ਆਪਦਾ ਬਾਣੀ ਪੜ੍ਹ ਸਕਦੇ ਆ, ਕਰ ਸਕਦੇ ਆ। ਨਾਲ ਹੀ ਦੇਖੋ ਕਿੱਡੀ ਸੋਹਣੀ ਜਾਗਦੀ ਜ਼ਮੀਰ ਵਾਲੀਆਂ ਤਸਵੀਰਾਂ। ਸੋ ਇੱਧਰ ਵੀ ਜਿਹੜੀਆਂ ਸ਼ਹੀਦਾਂ ਦੀਆਂ ਤਸਵੀਰਾਂ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ। ਸੋ ਨਾਲ ਹੀ ਇੱਧਰ ਗੁਰੂ ਪਾਤਸ਼ਾਹ ਜੀ ਪੰਜਾਂ ਪਿਆਰਿਆਂ ਨੂੰ ਹੁਕਮ ਕਰਕੇ ਅੰਮ੍ਰਿਤ ਛਕਾ ਰਹੇ ਨੇ ਤੇ ਨਾਲ ਹੀ ਪੰਜਾਂ ਕੋਲੋਂ ਅੰਮ੍ਰਿਤ ਛਕ ਰਹੇ ਨੇ। ਤਾਂ ਜਦੋਂ ਮਹਾਰਾਜ ਜੀ ਨੇ ਸੀਸ ਦੀ ਮੰਗ ਕੀਤੀ ਤਾਂ ਪੂਰੀ ਸੰਗਤ ਦੇ ਵਿੱਚੋਂ ਕੋਈ ਨਹੀਂ ਉੱਠਿਆ, ਤਾਂ ਅੰਤ ਨੂੰ ਸਮੇਂ ਪੰਜ ਪਿਆਰੇ ਹੀ ਉੱਠੇ। ਸੋ ਇਹ ਸਾਰੀ ਵੀਡੀਓ ਬਣਾਉਣ ਦਾ ਮਕਸਦ ਤਾਂ ਜੋ ਸਾਡੇ ਗੁਰਸਿੱਖ ਵੀਰ, ਭੈਣਾਂ, ਬੀਬੀਆਂ ਜਿਹੜੇ ਕਿ ਇਤਿਹਾਸ ਤੋਂ ਜਾਣੂ ਹੋ ਸਕਣ, ਕਿਉਂਕਿ ਕਲਯੁੱਗ ਦਾ ਪ੍ਰਭਾਵ ਬਹੁਤ ਚੱਲ ਰਿਹਾ। ਸੋ ਇਸ ਸਮੇਂ ਦੇ ਵਿੱਚ ਵਾਹਿਗੁਰੂ ਮੰਤਰ ਜਪ ਕੇ ਹੀ ਸਾਰੀ ਗੱਲਬਾਤ ਹੋਣੀ ਹੈ। ਕਿਵੇਂ ਆਉਂਦਾ ਬਾਬਾ ਜੀ? ਜਪ ਵਾਹਿਗੁਰੂ ਮੰਤਰ ਜਪ ਹਉਮੈ, ਵਾਹਿਗੁਰੂ ਮੰਤਰ ਜਪ ਹਉਮੈ ਖੋਈ।
ਹਾਂਜੀ।
ਐਵੇਂ ਦੀ ਜੇ ਪੰਕਤੀ ਦੇ ਵਿੱਚ ਬੋਲਦਿਆਂ ਕੋਲੋਂ ਵਾਧ ਘੱਟ ਹੋ ਗਈ, ਮਾਫ ਕਰ ਦਿਓ। ਸੋ ਇਹ ਸਾਰੀ ਵੀਡੀਓ ਦਾ ਇਤਿਹਾਸ ਜਿਹੜਾ ਕਿ ਬਾਬਾ ਹਰਚਰਨ ਸਿੰਘ ਜੀ ਦਾ ਆਪਾਂ ਆਪ ਜੀਆਂ ਨੂੰ ਪੇਸ਼ ਕੀਤਾ। ਸੋ ਇਹ ਬਾਬਾ ਜੀ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੌਜ ਦੇ ਵਿੱਚ ਭਰਤੀ ਸੀ। ਸੋ ਸਾਰੀ ਗੱਲਬਾਤ ਚੱਲੀ। ਸੋ ਸਾਰੀਆਂ ਗੱਲਾਂ ਨੂੰ ਧਿਆਨ ਦੇ ਰੱਖਦੇ ਹੋਏ ਜੇਕਰ ਤੁਸੀਂ ਚੈਨਲ ਦੇ ਵਿੱਚ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਿਓ। ਸੋ ਆਪਣੇ ਕਮੈਂਟ ਕਰਕੇ ਜ਼ਰੂਰ ਸੁਝਾਅ ਦੇਣੇ ਨੇ।
ਇਹ ਸਥਾਨ ਬਾਬਾ ਬਲਵੰਤ ਸਿੰਘ ਲਾਗੇ ਆ, ਬਾਬਾ ਬਲਵੰਤ ਸਿੰਘ ਜੀ ਲਾਗੇ ਆ, ਉਹਨਾਂ ਲਾਗੇ ਸਥਾਨ।
ਅੱਛਾ ਜੀ, ਠੀਕ ਹੈ। ਜੇਕਰ ਤੁਸੀਂ ਵੀ ਇਹਨਾਂ ਸਥਾਨਾਂ ਤੇ ਆਉਣਾ ਚਾਹੁੰਦੇ ਹੋ, ਇਹ ਚੱਬੇ ਦੀ ਪਵਿੱਤਰ ਧਰਤੀ ਵਰਪਾਲਾ ਪਿੰਡ ਚੱਬਾ ਸ਼ਹੀਦ ਬਾਬਾ ਨੌ ਸਿੰਘ ਸਾਹਿਬ ਜੀ ਤੋਂ ਉੱਤੋਂ ਵੀ ਘੁੰਮ ਕੇ ਆ ਸਕਦੇ ਜੇ, ਤੇ ਇੱਧਰ ਨੂੰ ਸੰਗਰਾਣਾ ਸਾਹਿਬ ਥਾਣੀ ਵੀ ਆ ਸਕਦੇ, ਪਰ ਰਸਤਾ ਉੱਧਰ ਦੀ ਥੋੜਾ ਖਰਾਬ ਆ। ਸੋ ਬਾਬਾ ਜੀ ਆ ਰਹੀ ਆ ਚਿਹਰਾ ਵਾਲਾ ਡਰ ਤਾਂ ਨਹੀਂ ਜਾ ਰਿਹਾ?
ਨਹੀਂ।
ਤੇ ਬਾਬਾ ਬਲਵੰਤ ਸਿੰਘ ਸਾਹਿਬ ਜੀ ਸ਼ਹੀਦ ਦੇ ਨੇੜੇ ਹੀ ਬਾਬਾ ਹਰਚਰਨ ਸਿੰਘ ਜੀ ਦਾ ਬੁੰਗਾ ਜਿਹੜਾ ਇੱਥੇ ਮੌਜੂਦ ਆ, ਤੇ ਸੰਗਤ ਜਿਹੜੇ ਮਰਜ਼ੀ ਟਾਈਮ ਇੱਥੇ ਆ ਕੇ ਹਾਜ਼ਰੀ ਭਰ ਸਕਦੀ ਆ। ਤੇ ਲੰਗਰ ਦੇ ਪ੍ਰਵਾਹ ਵੀ ਇੱਥੇ ਚੱਲਦੇ ਨੇ, ਸ਼ਹੀਦੀ ਦੇਗਾਂ ਵੀ ਚੱਲਦੀਆਂ ਨੇ, ਸ਼ਰਦਾਈਆਂ ਵੀ ਚੱਲਦੀਆਂ ਨੇ। ਸੋ ਕੋਈ ਵੀ ਸੰਗਤ ਮਿੱਤਰ ਪਿਆਰਾ ਆ ਕੇ ਇੱਥੇ ਦਰਸ਼ਨ ਮੇਲੇ ਕਰ ਸਕਦਾ ਵਾ। ਸੋ ਆਪ ਜੀ ਇਹਨਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ, ਤਾਂ ਅਗਲੀ ਵੀਡੀਓ ਦੇ ਵਿੱਚ ਇਸੇ ਹੀ ਧਰਤੀ ਦੇ ਹੋਰ ਜਿੰਨੇ ਵੀ ਪੱਚੀ ਗੁਰਦੁਆਰੇ ਆ, ਉਹਨਾਂ ਦੀ ਟਰਨ ਬਾਏ ਟਰਨ ਆਪ ਜੀਆਂ ਨੂੰ ਉਹਨਾਂ ਇਤਿਹਾਸਾਂ ਦੇ ਦਰਸ਼ਨ ਕਰਵਾਉਂਦੇ ਰਵਾਂਗੇ। ਸੋ ਇੰਨੀਆਂ ਹੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹੋਏ ਆਪ ਜੀ ਸੰਗਤ ਕੋਲੋਂ, ਬੋਲਦਿਆਂ ਕੋਲੋਂ, ਸਰਵਣ ਕਰਦਿਆਂ ਕੋਲੋਂ ਵਾਧ ਘਾਟ ਹੋਣੀ ਸੁਭਾਵਿਕ ਸਨ। ਗੁਰੂ ਸਾਹਿਬ ਬਖਸ਼ਣਹਾਰ ਨੇ, ਬਖਸ਼ ਲੈਣਾ। ਸੋ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ।
ਇਤਿਹਾਸ, ਕਿਉਂਕਿ ਵੱਡਮੁੱਲਾ ਇਤਿਹਾਸ ਆ ਸਾਡਾ, ਕਿਉਂਕਿ ਬਾਹਲਾ ਬਾਹਲਾ ਜਿਹੜਾ ਵਿਦੇਸ਼ਾਂ 'ਚ ਆਪਾਂ ਅਸੀਂ ਬਹੁਤ ਸੈਰ ਕਰਕੇ ਆਏ ਆ, ਵਿਦੇਸ਼ਾਂ 'ਚ ਕਿਸੇ ਨੂੰ ਪਤਾ ਨਹੀਂ ਵੀ ਸਿੱਖੀ ਕੀ ਆ, ਕੌਣ ਨੇ ਸਿੱਖ, ਖਾਸ ਕਰਕੇ ਯੂਰਪ ਦੇ ਦੇਸ਼ਾਂ ਦੇ ਵਿੱਚ। ਸੋ ਹਰੇਕ ਗੁਰਸਿੱਖ ਦਾ ਮੋਟਿਵ ਬਣਦਾ ਵੀ ਪੂਰੀ ਦੁਨੀਆ ਦੇ ਵਿੱਚ ਆਪਾਂ ਡੰਕੇ ਵਜਾਈਏ ਸਿੱਖੀ ਦੇ ਤੇ ਖਾਲਸੇ ਪੰਥ ਦੇ। ਕੱਲਾ ਮੇਰਾ ਨਹੀਂ, ਜਿੰਨੇ ਵੀ ਦੇਖ ਰਹੇ ਨੇ, ਜਿੰਨੇ ਵੀ ਸਰੋਤੇ ਨੇ, ਸੁਣ ਰਹੇ ਨੇ, ਸਾਰਿਆਂ ਦਾ ਹੀ ਫਰਜ਼ ਬਣਦਾ, ਕਿਉਂਕਿ ਗੁਰਸਿੱਖਾਂ ਮਿੱਤਾਂ ਭਾਈਆਂ ਪਿਆਰ ਇੱਕੋ ਜਿਹਾ। ਸੋ ਆਪਾਂ ਗੁਰਸਿੱਖਾਂ ਨੇ ਸਦਾ ਹੀ ਵੇਲੇ ਰੱਖਣੇ ਨੇ। ਸੋ ਆਪ ਜੀਆਂ ਨੇ ਬਹੁਤ ਪਵਿੱਤਰ ਸਥਾਨਾਂ ਦੇ ਦਰਸ਼ਨ ਕੀਤੇ, ਇੱਕ ਵਾਰੀ ਤੁਹਾਨੂੰ ਫੇਰ ਘੁਮਾ ਕੇ ਦਰਸ਼ਨ ਕਰਵਾ ਦਿੰਨੇ ਆ। ਸੋ ਗੁਰਦੁਆਰਾ ਬਾਬਾ ਜੀ ਘੁਮਾ ਕੇ ਵਿਖਾ ਦਿਓ। ਸੋ ਗੁਰਦੁਆਰਾ ਬਹੁਤ ਹੀ ਸੋਹਣਾ, ਬਹੁਤ ਹੀ ਪਵਿੱਤਰ ਸਥਾਨ ਜਿਨ੍ਹਾਂ ਦੇ ਆਪ ਜੀਆਂ ਨੇ ਦਰਸ਼ਨ ਕੀਤੇ ਨੇ। ਸੋ ਇੰਨੀਆਂ ਭੁੱਲਾਂ ਚੁੱਕਾਂ ਦੀ ਖਿਮਾ ਅਗਾਂਹ ਵਾਸਤੇ ਮਹਾਰਾਜ ਆਪੇ ਸੇਵਾ ਕਰਵਾ ਲੈਣਗੇ। ਸੋ ਸਾਰਾ ਹੀ ਵੀਡੀਓ ਦਾ ਇਤਿਹਾਸ ਆਪਣੇ YouTube, Facebook channel ਤੇ ਪਾ ਦਿੱਤਾ ਜਾਏਗਾ, ਜਰੂਰ ਦੇਖਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਕਮੈਂਟ ਕਰਕੇ ਆਪਣੀ ਰਾਏ ਜਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।